ਦੋਸਤੋ, barota ਗਾਣਾ ਅੱਜ ਸ਼ਾਮੀ 6 ਵਜੇ ਆ ਜਾਣਾ ਆ। ਸਾਰਿਆਂ ਨੂੰ ਪਤਾ ਆ ਦੋਸਤੋ, ਬਰੋਟੇ ਗਾਣੇ ਦਾ ਐਲਾਨ ਹੋ ਚੁੱਕਿਆ ਆ। ਕਮੈਂਟ ਸਿੱਧੂ ਆਰਮੀ ਨੇ ਕਰਤੇ ਸਿਰਫ 4-5 ਘੰਟਿਆਂ ਦੇ ਅੰਦਰ। ਬਹੁਤ ਵੱਡੀ ਗੱਲ ਆ। ਕੋਈ ਹੋਰ ਸਿੰਗਰ ਦੇ ਫੈਨਾਂ ਨੂੰ ਦੇ ਚਾਰ ਟਾਰਗੇਟ ਵੀ ਦੇ ਦਈਏ ਨਾ, ਉਹਨਾਂ ਕੋਲੋਂ ਇਹ ਕਮੈਂਟ ਨਹੀਂ ਹੋਣੇ। ਲਿਖ ਕੇ ਲੈ ਲਓ ਇਹ ਗੱਲ। ਇਹ ਸਿੱਧੂ ਦਾ ਹੀ ਰੁਤਬਾ ਆ ਦੋਸਤੋ, ਜੋ ਰਹਿੰਦੀ ਦੁਨੀਆ ਤੱਕ ਇਦਾਂ ਹੀ ਚੱਲਦਾ ਰਹਿਣਾ ਆ। ਤੇ ਹੁਣ ਆਪਾਂ ਗੱਲ ਕਰਦੇ ਹਾਂ ਦਾ Kidd ਬਾਈ ਦੀ। ਦਾ Kidd ਬਾਈ ਨੇ ਰਾਤੀ ਇੱਕ ਵੀਡੀਓ ਸ਼ੇਅਰ ਕੀਤੀ, ਜੀ ਹਾਂ ਦੋਸਤੋ, ਜਿਸ ਦੇ ਵਿੱਚ ਕਿ ਦਾ Kidd barota ਗਾਣਾ ਲਾਈਵ ਚਲਾ ਕੇ ਆਪਣਾ ਇੰਜੋਏ ਕਰ ਰਿਹਾ ਸੀ। ਕਹਿੰਦਾ ਨਾ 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 ਨਾ, ਪੂਰਾ ਗਾਣਾ ਨਹੀਂ ਸੁਣਾਉਣਾ, ਪੂਰਾ ਕੱਲ੍ਹ ਨੂੰ 6 ਵਜੇ।
ਆ ਗਏ, ਬਸ ਛੇਤੀ ਆ ਗਏ। ਓਏ ਠੀਕ ਹੈ ਨਾ ਹੁਣ ਫੇਡ ਫੂਡ ਜਾਂ?
ਖਿੱਚ ਲਓ ਫਿਰ ਤਿਆਰੀ ਦੋਸਤੋ, ਕਹਿੰਦੇ ਆ ਗਏ ਫਿਰ ਛੇਤੀ ਹੀ ਆ ਗਏ।